ਲਿਫਾਫਾ ਤਾਂ ਥੱਲੇ ਰੱਖ ਦਿਓ, ਥੋੜ੍ਹੇ ਜਿਹੇ ਪਾ ਦਿਓ ਮੁੱਠੀ ਨੂੰ, ਥੋੜ੍ਹੇ ਜਿਹੇ ਪਾ ਦਿਓ।
ਆ ਲਓ। ਇਹਦੇ ਵਿੱਚ, ਹਾਂ।
ਚਾਰ ਪੰਜ ਮੁੱਠੀਆਂ ਪਾ ਲਓ, ਪੰਜ ਪਾ ਲਓ।
ਹਾਂ, ਥੋੜ੍ਹੇ, ਹਾਂ।
ਥੋੜੇ ਜਿਹੇ ਵਿੱਚ ਲਟਾ ਕੇ ਉਹਨੂੰ ਬਾਕੀ ਨੂੰ ਰੱਖ ਲਓ। ਵਿੱਚ ਲਟਾ ਲਓ ਥੋੜਾ ਜਿਹਾ ਵਿੱਚ।
ਮੇਰੇ ਇੱਥੇ ਰੱਖ। ਕੋਈ ਨਹੀਂ ਜੀ, ਕੋਈ ਨਹੀਂ, ਬੜਾ ਕੋਈ ਠੀਕ ਹੈ ਜੀ।
ਕੋਈ ਨਹੀਂ,
ਹੋਰ
ਠੀਕ ਰੱਖਣਾ।
ਇਹ ਪੜ੍ਹਨੀ।
ਪੜ੍ਹਨੀ ਇਹ ਉਹ ਪੜ੍ਹਨਗੇ।
ਹਾਂ, ਪੜ੍ਹਨਾ ਚਾਹੀਦਾ ਵੈਸੇ, ਪੜ੍ਹਨਾ ਚਾਹੀਦਾ।
ਆ ਜਾਓ ਜੀ ਤੁਸੀਂ, ਕਹਿੰਦੇ ਜੀ। ਨਹੀਂ, ਤੁਸੀਂ ਪੜ੍ਹ ਲਓ। ਹਾਂ, ਆ ਜਾਓ, ਆ ਜਾਓ, ਤੁਸੀਂ ਪੜ੍ਹ ਲਓ।
ਅਸਲ ਪੜ੍ਹਨੀ ਚਾਹੀਦੀ ਗੱਲ ਵਧੀਆ ਵਧੀਆ।
ਤੁਸੀਂ ਪੜ੍ਹੋ ਜੀ।
ਨਹੀਂ ਨਹੀਂ, ਤੁਸੀਂ ਤੁਸੀਂ ਆਪਾਂ
ਨਾ ਨਾ, ਇਹ ਪੜ੍ਹਨਗੇ ਗੱਗੂ, ਗੱਗੂ ਇਹ ਪੜ੍ਹਨਗੇ, ਇਹ ਲੈ ਕੇ ਆਏ ਨੇ ਵਿਆਹ।
ਉਹ ਪੜ੍ਹ ਆ ਬੱਬੂ ਨੂੰ ਫੜਾ ਦੇ।
ਤੁਸੀਂ ਪੜ੍ਹੋ ਜੀ, ਕੋਈ ਪੜ੍ਹੋ।
ਪੜ੍ਹ ਕੇ ਆਇਆ।
ਹਾਂ, ਨਹੀਂ ਜੀ, ਇਹਨਾਂ ਦਿਖਾ ਦਿੰਦੇ ਇਹ ਲੈ ਕੇ ਆਏ ਨਾ ਜੀ ਵਿਆਹ।
ਹਾਂ, ਚਲੋ। ਹਾਂ ਹਾਂ, ਠੀਕ ਹੈ।
ਨਹੀਂ, ਮੈਂ ਵੀਡੀਓ ਬਣਾ ਰਿਹਾ, ਕੋਈ ਕਮਲ ਨੂੰ ਪੜ੍ਹਨ।
ਹੈ।
ਇਹ ਪੜ੍ਹਨਗੇ ਜੀ, ਪੜ੍ਹਨੀ ਤਾਂ
ਕੋਈ ਪੜ੍ਹ ਦਿਓ ਕੋਈ।
ਅਸੀਂ ਦੇ ਕੇ ਆਏ ਆ, ਅਸੀਂ ਪੜ੍ਹਿਆ ਸੀ।
ਇਹਨਾਂ ਨੇ ਹੈ। ਹਾਂਜੀ।
ਮੈਂ ਦੋ ਬੇਟੀਆਂ ਦਾ ਕਰਿਆ, ਮੈਂ ਅਸੀਂ ਆਪ ਪੜ੍ਹਿਆ ਸੀ।
ਚਲੋ ਕੋਈ ਨਹੀਂ, ਪੜ੍ਹਨਾ ਹੀ
ਚਲੋ, ਉਹ ਤਾਂ ਚਿੱਠੀ ਪੜ੍ਹਨੀ ਆ, ਕੋਈ ਚੱਕਰ ਨਹੀਂ ਫਿਰ।
ਪੜ੍ਹਨੀ ਹੈ, ਕੋਈ ਪੜ੍ਹ ਦਿਓ ਜਿਹੜਾ ਪੜ੍ਹਨਾ ਹੁੰਦਾ।
ਏਕ ਓੰਕਾਰ ਸਤਿ ਪ੍ਰਸਾਦ।
ਇੱਕ ਮਿੰਟ ਫਿਰ ਰੁਕ ਜਾਓ। ਅਹ,
ਹਾਂ,
ਮਾੜਾ ਸ਼ਬਦ ਗੁਰਬਾਣੀ ਦਾ ਪੜ੍ਹਨਾ ਇੱਕ ਵਾਰੀ
ਹਾਂਜੀ।
ਉਹ ਕਿਹੜਾ ਪੜ੍ਹ ਲੈ ਬੇਟਾ ਆਪ ਮਾੜਾ ਜਿਹਾ।
ਨਹੀਂ, ਉਹ ਪੜ੍ਹ ਲਾ ਪਹਿਲਾਂ ਪਹਿਲਾਂ ਉਹ ਪੜ੍ਹ ਲਾ।
ਹਾਂ, ਫਿਰ ਉੱਚੀ ਪੜ੍ਹ ਲਿਓ ਪਹਿਲਾਂ, ਹੌਲੀ
ਪਹਿਲਾਂ ਤੁਸੀਂ ਇੱਕ ਵਾਰੀ ਆਪਣੇ ਮੂੰਹ 'ਚ ਪੜ੍ਹ ਲਓ।
ਮਾੜਾ ਸ਼ਬਦ ਬਾਕੀ ਦਾ ਠੀਕ ਇੱਕ ਆਹ ਜਿਹੜਾ ਪਰਦਾ ਰੱਖੋ ਹੋਰ ਸ਼ਬਦ ਲੱਗ
ਹਾਂਜੀ ਹਾਂਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸਾਹਾ ਅਟਲ ਗਾਇਆ, ਪੂਰਨ ਸੰਜੋਗ ਰਾਮ, ਸੁਖ ਸਮੂਹ ਪਾਇਆ, ਗਣੈ ਵਿਜੋਗ ਰਾਮ, ਆਵੋ ਸੱਜਣਾ ਹਉ ਦੇਖਾ ਦਰਸ਼ਨ ਤੇਰੋ ਨਾਮ। ਸਤਿਕਾਰਯੋਗ ਸਦਾ ਸਰਦਾਰਨੀ ਅਜਮੇਰ ਕੌਰ ਅਤੇ ਸਰਦਾਰ ਭਗਵੰਤ ਸਿੰਘ ਜੀ, ਬੇਨਤੀ ਹੈ ਕਿ ਆਪ ਜੀ ਦੇ ਸੁਪੁੱਤਰ ਅਮਨਜੋਤ ਸਿੰਘ ਜੀ ਅਤੇ ਸਾਡੀ ਸੁਪੁੱਤਰੀ ਆਕਾਸ਼ ਅਕਸ਼ਦੀਪ ਕੌਰ ਜੀ ਨੂੰ ਗ੍ਰਹਿਸਥ ਧਰਮ ਵਿੱਚ ਪ- ਪ੍ਰਵਰਜਿਤ ਕਰਨ ਲਈ ਸ਼ੁਭ ਆਨੰਦ ਕਾਰਜ ਵਿਆਹ ਦਾ ਸ਼ੁਭ ਦਿਹਾੜਾ ਮਿਤੀ ਪੰਜ ਫਰਵਰੀ ਦੋ ਹਜ਼ਾਰ ਚੌਵੀ ਦਾ ਨਿਯਤ ਹੋਇਆ ਹੈ ਅਤੇ ਜੰਝ ਦਾ ਢੁਕਾ ਨੌ ਵਜੇ ਸਵੇਰੇ ਹੋਵੇਗਾ। ਸੋ ਆਪ ਜੀ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਸਵੇਰੇ ਨੌ ਵਜੇ ਸਥਾਨ Blazing Star Resort, Barnala bypass, Bathinda. ਗੁਣ ਜੰਝ ਲਾੜੇ ਨਾਲ ਸੋਹੇ ਪਰਖ ਮੋਹਣਿਆ ਲਾਇਆ ਦੇ ਮੁੱਖ ਵਾਕ ਅਨੁਸਾਰ ਜਾਂਝੀਆਂ ਨਾਲ ਠੀਕ ਸਮੇਂ ਸਿਰ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਜੀ, ਤਾਂ ਜੋ ਆਪਣਾ ਕਾਰਜ ਸਮੇਂ ਸਿਰ ਸੰਪੂਰਨ ਹੋ ਸਕੇ। ਅਸੀਂ ਆਪ ਜੀ ਤੇ ਅਤਿ ਧੰਨਵਾਦੀ ਹੋਵਾਂਗੇ। ਵੱਲੋਂ ਸਰਦਾਰਨੀ ਜਸਵੰਤ ਕੌਰ ਅਤੇ ਸਰਦਾਰ ਸੁਖਦੇਵ ਸਿੰਘ ਜੀ।
ਧੰਨਵਾਦ ਜੀ ਸੱਦੇ ਲਈ।
Good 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 good.
ਹੈ। ਬਸ ਜੀ, ਕੋਈ ਆਪਾਂ ਸਾਰਾ ਚੱਲੀ ਜਾਣਗੇ ਨਹੀਂ ਕੋਈ।
ਇਕੱਠੇ ਚਲੋ ਕੋਈ ਨਹੀਂ।
ਚਲੋ
ਲਓ ਤੁਸੀਂ।
ਆਹ ਦੇ ਦਿਓ ਜੀ, ਉਧਰ ਦੇ ਦਿਓ ਜਸਵੀਰ ਨੂੰ। ਆਹ ਵਿਆਹ ਦਾ ਸਾਹਾ ਜੀ,
ਇੱਕ ਮਿੰਟ।
ਮੈਂ ਸਾਰੇ ਹੀ ਦੇ ਦਿਓ ਬੇਸ਼ੱਕ ਉਹ ਤਾਂ।
ਇੱਕ ਮਿੰਟ, ਫੋਟੋ ਖਿੱਚ ਲੈਣਗੇ।
ਉਹਨਾਂ ਦੇ ਦਿਓ।
ਆ ਖੜਾ।